ਦੋਸਤੋ, ਗੱਲ ਕਰਨੀ ਆ ਆਪਾਂ ਗੁਲਾਬ ਸਿੱਧੂ ਦੇ ਹੜ੍ਹ ਪੀੜਤਾਂ ਦੇ ਵਿੱਚ ਲਾਏ ਹੋਏ ਦੌਰੇ ਦੀ। ਆ ਨਾਲ ਨਾਲ ਮੈਂ ਤੁਹਾਨੂੰ ਫੋਟੋਆਂ ਵੀ ਦਿਖਾ ਰਿਹਾ, ਸੋ ਵੀਡੀਓ ਨੂੰ ਪੂਰਾ ਦੇਖਿਓ, ਸ਼ੇਅਰ ਕਰਿਓ। ਤਾਂ ਗੁਲਾਬ ਸਿੱਧੂ ਜਦੋਂ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਦੌਰਾ ਕਰਨ ਦੇ ਲਈ ਗਿਆ ਤਾਂ ਦੋਸਤੋ ਉੱਥੇ ਥੋੜਾ ਜਿਹਾ ਵਿਵਾਦ ਹੋਇਆ। ਵਿਵਾਦ ਕਿਹੜੀ ਗੱਲ ਦਾ ਹੋਇਆ? ਤੁਹਾਨੂੰ ਪਤਾ ਕਿ ਜਦੋਂ ਵੀ ਕੋਈ ਸੈਲੀਬ੍ਰਿਟੀ ਜਾਂਦਾ ਜਾਂ ਕਲਾਕਾਰ ਜਾਂਦਾ ਜਾਂ ਕੋਈ ਵੀ ਵੀਆਈਪੀ ਜਾਂਦਾ ਤਾਂ ਉਹਦੇ ਨਾਲ ਕੁਝ ਬੰਦੇ ਵੀ ਹੁੰਦੇ ਆ ਤੇ ਜਦੋਂ ਉਹਨਾਂ ਨਾਲ ਸਿਕਿਉਰਿਟੀ ਗਾਰਡ ਵੀ ਹੁੰਦੇ ਆ। ਤਾਂ ਜਦੋਂ ਗੁਲਾਬ ਸਿੱਧੂ ਗਿਆ, ਇਹਨਾਂ ਨਾਲ ਵੀ ਬੰਦੇ ਸੀ, ਸਿਕਿਉਰਿਟੀ ਗਾਰਡ ਵੀ ਸੀਗੇ। ਤਾਂ ਇਹਨਾਂ ਨੇ ਚਾਰ ਵੋਟ ਜਿਹੜੀਆਂ ਉੱਥੋਂ ਲੈਤੀਆਂ ਤੇ ਦੌਰਾ ਕਰਨ ਦੇ ਲਈ ਅੱਗੇ ਚਲੇ ਗਏ। ਤਾਂ ਜਿਸ ਤੋਂ ਬਾਅਦ ਲੋਕਾਂ ਨੇ ਉੱਥੇ ਵਿਰੋਧ ਕੀਤਾ ਕਿ ਇਹ ਇਹ ਸੈਲੀਬ੍ਰਿਟੀ ਆਉਂਦੇ ਆ, ਵੀਆਈਪੀ ਆਉਂਦੇ ਆ, ਇਹ ਕਿਸ਼ਤੀਆਂ ਲੈ ਕੇ ਚਲੇ ਜਾਂਦੇ ਆ, ਇਹਨਾਂ ਦੇ ਨਾਲ ਬੰਦੇ ਹੁੰਦੇ ਆ ਤੇ ਸਾਰੇ ਬੰਦੇ ਕਿਸ਼ਤੀਆਂ ਤੇ ਬੈਠ ਜਾਂਦੇ ਆ, ਪਿੱਛੇ ਜਿਹੜਾ ਰਾਸ਼ਨ ਅਸੀਂ ਲੈ ਕੇ ਆਏ ਆ ਉਹ ਰਾਸ਼ਨ ਖਰਾਬ ਹੁੰਦਾ। ਤਾਂ ਦੋਸਤੋ ਗੱਲ ਪਤਾ ਕੀ ਹੈ, ਤੁਸੀਂ ਵੀ ਆਪਦੀ ਜਗ੍ਹਾ ਦੇ ਉੱਤੇ ਸਹੀ ਹੋ, ਪਰ ਇਹ ਕਹਿਣਾ ਕਿ ਉਹ ਫੋਟੋਆਂ ਖਿਚਾਉਣ ਆਉਂਦੇ ਆ, ਉਹ ਆਪਣੀ ਪਬਲਿਸਿਟੀ ਦੇ ਲਈ ਆਉਂਦੇ ਆ, ਤਾਂ ਇਹ ਗੱਲ ਗਲਤ ਹੈ, ਕਿਉਂਕਿ ਸਾਰਾ Punjab ਦਾ ਭਾਈਚਾਰਾ ਜਿਹੜਾ ਕਲਾਕਾਰ ਭਾਈਚਾਰਾ ਉਹ ਇਸ ਸਮੇਂ Punjab ਦੀ ਇਸ ਮੁਸੀਬਤ ਦੇ ਵਿੱਚ ਨਾਲ ਖੜਾ, ਸਾਥ ਦੇ ਰਿਹਾ, ਹਰ ਤਰੀਕੇ ਹੈਲਪ ਕਰ ਰਿਹਾ। ਤਾਂ ਗੁਲਾਬ ਸਿੱਧੂ ਨੇ ਵੀ ਕੀਤੀ ਆ, ਪੈਸਿਆਂ ਨਾਲ ਵੀ ਕੀਤੀ ਆ ਤੇ ਹੋਰ ਵੀ ਆਪਣਾ ਫਿਜ਼ੀਕਲੀ ਵੀ ਉੱਥੇ ਗੁਲਾਬ ਸਿੱਧੂ ਗਿਆ। ਤਾਂ ਜਿਹੜੀ ਗੱਲ ਫੋਟੋਆਂ ਦੀ ਹੈ, ਵੀਡੀਓ ਬਣਾਉਣ ਦੀ ਹੈ, ਤਾਂ ਦੋਸਤੋ ਇਹਨਾਂ ਨੂੰ ਦੁਨੀਆ ਦੇਖਦੀ ਹੈ ਤੇ ਜਦੋਂ ਇਹ ਜਾ ਕੇ ਉੱਥੇ ਫੋਟੋਆਂ ਕਰਦੇ ਤਾਂ ਜਿਹੜਾ ਸੁਨੇਹਾ ਆ ਉਹ ਬਹੁਤ ਲੋਕਾਂ ਤੱਕ ਅੱਗੇ ਜਾਂਦਾ ਤੇ ਲੋਕਾਂ ਨੂੰ ਉਹ ਗਰਾਊਂਡ ਲੈਵਲ ਦੇ ਹਾਲਾਤ ਆ ਜਿਹੜੇ ਉਹ ਪਤਾ ਲੱਗਦੇ ਆ, ਤਾਂ ਲੋਕ ਇਹਨਾਂ ਦੇ ਨਾਲ ਜੁੜਦੇ ਆ। ਉਹ ਸਿਰਫ ਇਹਨਾਂ ਦੀ ਪਬਲਿਸਿਟੀ ਦੇ ਲਈ ਨਹੀਂ ਹੁੰਦਾ, ਫੋਟੋਆਂ ਵੀਡੀਓ ਬਣਾਉਣ ਦੇ ਲਈ ਨਹੀਂ ਇਹ ਜਾਂਦੇ ਹੁੰਦੇ, ਕਿਉਂਕਿ ਜੇ ਤਾਂ ਕਲਾਕਾਰ ਉੱਥੇ ਜਾਂਦੇ ਆ ਤਾਂ ਵੀ ਦਿੱਕਤ ਆ, ਨਹੀਂ ਜਾਂਦੇ ਤਾਂ ਵੀ ਦਿੱਕਤ ਆ। ਤਾਂ ਇਹ ਸਾਡੇ ਲੋਕਾਂ ਦੇ ਵਿੱਚ ਬਹੁਤ ਵੱਡੀ ਦਿੱਕਤ ਆ।